ਅਮਰਜੀਤ ਹਣੀ, ਕਿਰਤੀ ਕਿਸਾਨ ਦਾ ਆਜ਼ਾਦ ਦਾ ਸੂਬਾ ਕਨਵੀਨਰ। ਜਿਹੜਾ ਚੋਣਾਂ ਦਾ ਸਵਾਲ ਆ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ, ਵੀ ਇਹਦੇ 'ਚ ਗ- ਜਥੇਬੰਦੀਆਂ ਦਾ ਕੀ ਸਟੈਂਡ ਹੋਊਗਾ? ਕਿਰਤੀ ਕਿਸਾਨ ਆਜ਼ਾਦ ਇਹ ਸਮਝਦੀ ਹੈ ਕਿ ਜਿਹੜਾ ਚੋਣਾਂ ਰਾਹੀਂ ਲੋਕਾਂ ਦੀ ਮੁਕਤੀ ਨਹੀਂ ਹੋਣੀ, ਲੋਕਾਂ ਦੇ ਭਲੇ ਨਹੀਂ ਹੋਣੇ। ਇੱਕ ਸੱਤਾ ਬਦਲਦੀ ਆ, ਬੰਦੇ ਬਦਲਦੇ ਆ, ਨੀਤੀਆਂ ਪਾਲਿਸੀਆਂ ਉਹੀ ਰਹਿੰਦੀਆਂ, ਕਿਉਂਕਿ ਜੋ ਡਬਲਯੂ ਟੀ ਓ ਦਾ ਸਮਝੌਤਾ, ਜਿਹੜੀ ਵੀ ਮਰਜ਼ੀ ਸਰਕਾਰ ਆਏ, ਚਾਹੇ ਕਮਿਊਨਿਸਟਾਂ ਦੀ ਹੋਵੇ, ਚਾਹੇ ਕਿਸੇ ਦੀ ਹੋਵੇ, ਉਹ ਨੀਤੀਆਂ ਨੂੰ ਇੰਨ ਬਿੰਨ ਲਾਗੂ ਕਰਨਾ ਪੈਂਦਾ। ਉਹ ਜਿਹੜਾ ਸਮਝੌਤਾ ਕੀਤਾ ਵੇ ਉਸ ਨੂੰ ਕੋਈ ਲੰਘ ਨਹੀਂ ਸਕਦਾ, ਤੇ ਜੇ ਉਹ ਸਮਝੌਤਾ ਨਹੀਂ ਲੰਘ ਸਕਦਾ ਤਾਂ ਫਿਰ ਇਹਦਾ ਮਤਲਬ ਵੀ ਤੁਸੀਂ ਚੋਣਾਂ 'ਚ ਜਾ ਕੇ ਲੋਕਾਂ ਦਾ ਭਲਾ ਕਿਵੇਂ ਕਰੋਗੇ? ਜਿਹੜੀਆਂ ਸਾਥੀਆਂ ਨੇ ਪਹਿਲਾਂ ਵੀ ਚੋਣਾਂ ਦੇ ਵਿੱਚ ਹਿੱਸਾ ਲੈ ਕੇ ਦੇਖਿਆ, ਉਹਨਾਂ ਨੇ ਵੀ ਆਪਣੇ ਤਜਰਬੇ ਤੋਂ ਸਿੱਖਿਆ ਕਿ ਬੰਗਾਲ ਦੇ ਵਿੱਚ ਪੈਂਤੀ ਸਾਲਾਂ ਦਾ ਕਾਮਰੇਡਾਂ ਦਾ ਰਾਜ ਰਿਹਾ, ਉਹਨਾਂ ਨੇ ਨਹੀਂ ਕੁਝ ਬਣ ਸਕਿਆ, ਤੇ ਪੰਜਾਬ ਦੇ ਵਿੱਚ ਹੁਣ ਭਗਵੰਤ ਮਾਨ ਦੀ ਮੌਜੂਦਾ ਸਰਕਾਰ ਆ, ਜਿਹੜੀ ਕਹਿੰਦੀ ਸੀ ਕਿ ਅਸੀਂ ਭਗਤ ਸਿੰਘ ਦੇ ਨਾਂ ਤੇ ਤੇ ਭਗਤ ਸਿੰਘ ਦੇ ਜੋ ਵਾਅਦੇ ਉਹਨਾਂ ਨੂੰ ਪੂਰੇ ਕਰਨਾ, ਇਹ ਵੀ ਲਗਭਗ ਦੋ ਸਾਲਾਂ ਦੇ ਵਿੱਚ ਜਿਵੇਂ ਪਹਿਲਾਂ ਅਕਾਲੀ ਕਾਂਗਰਸੀਆਂ ਨੇ ਕੀਤਾ ਉਹੀ ਕਰ ਰਿਹਾ। ਸੋ ਸਾਡੀ ਜਿਹੜੀ ਸਮਝ ਆ ਕਿ ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਉਹ ਚੋਣਾਂ 'ਚ ਹਿੱਸਾ ਨਹੀਂ ਲੈਣਗੀਆਂ ਤੇ ਨਾ ਹੀ ਉਹਨਾਂ ਨੂੰ ਲੈਣਾ ਚਾਹੀਦਾ, ਕਿ ਜੇ ਕੋਈ ਪੋਲੀਟੀਕਲ ਚੋਣਾਂ 'ਚ ਹਿੱਸਾ ਲੈਂਦੀ ਆ, ਅਸੀਂ ਨਾ ਕਿਸੇ ਦੀ ਸਪੋਰਟ ਕਰਨੀ, ਅਸੀਂ ਮੁੱਦਿਆਂ ਦੇ ਆਧਾਰ ਤੇ ਉਸ ਦਾ ਵਿਰੋਧ ਕਰਨਾ। ਕਿਸੇ ਇੱਕ ਸਪੈਸ਼ਲ ਪਾਰਟੀ ਦਾ ਵਿਰੋਧ ਕਰਨਾ ਜਾਂ ਸਪੈਸ਼ਲ ਕਿਸੇ ਪਾਰਟੀ ਦੀ ਸਪੋਰਟ ਕਰਨਾ, ਇਹ ਕਿਰਤੀ ਕਿਸਾਨ ਆਜ਼ਾਦ ਦਾ ਪ੍ਰੋਗਰਾਮ ਨਹੀਂ। ਅਸੀਂ ਮੁੱਦਿਆਂ ਦੇ ਆਧਾਰ ਤੇ ਕੇਂਦਰ ਸਰਕਾਰ ਆ ਉਸ ਨੂੰ ਸਵਾਲ ਕਰਨੇ, ਉਸ ਤੋਂ ਮੰਗਾਂ ਬਣਾਉਣੀਆਂ। ਪੰਜਾਬ ਦੀ ਸਰਕਾਰ, ਅਸੀਂ ਪੰਜਾਬ ਸਰਕਾਰ ਤੋਂ ਜਿਹੜੇ ਲੋਕਾਂ ਦੇ ਮੰਗਾਂ ਮਸਲੇ ਉਹਨਾਂ ਤੇ ਸੰਘਰਸ਼ ਕਰਨਾ। ਸਾਡੀ ਮੇਨ ਆ ਜਿਹੜੀ ਟੇਕ ਉਹ ਲੋਕ ਸੰਘਰਸ਼ਾਂ ਤੇ, ਪੋਲੀਟੀਕਲ ਚੋਣਾਂ ਰਾਹੀਂ, ਵੋਟਾਂ ਰਾਹੀਂ ਜਾਂ ਸੱਤਾ ਦੇ ਵਿੱਚ ਜਾਣਾ ਸਾਡਾ ਮਨੋਰਥ ਨਹੀਂ।
ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦਾ ਕੀ ਸਟੈਂਡ ਹੈ?
ਸੰਯੁਕਤ ਕਿਸਾਨ ਮੋਰਚੇ ਦਾ ਅੱਜ ਹੀ ਦਿੱਲੀ ਦੇ ਵਿੱਚ ਮੀਟਿੰਗ ਹੋ ਰਹੀ ਆ। ਉਸ ਮੀਟਿੰਗ ਦੇ ਵਿੱਚ ਜਿਹੜੇ ਪ੍ਰੋਗਰਾਮ ਆਉਣਗੇ ਉਹਨਾਂ ਪ੍ਰੋਗਰਾਮਾਂ ਨੂੰ ਲਾਗੂ ਕੀਤਾ ਜਾਊ, ਜਾਣੀ ਕਿ ਚੌਵੀ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਕੇਂਦਰ ਸਰਕਾਰ ਦੇ ਖਿਲਾਫ ਸਾਨੂੰ ਸੰਘਰਸ਼ ਉਲੀਕਣਾ ਪਊਗਾ ਤਾਂ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਅਸੀਂ ਮਨਾ ਸਕੀਏ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਖਾਸ ਕਰਕੇ ਜਿਹੜੀ ਸੈਂਟਰ ਦੀ ਬੀਜੇਪੀ ਸਰਕਾਰ ਹੈ, ਕਿਉਂਕਿ ਚੌਵੀ ਵਾਲੀਆਂ ਚੋਣਾਂ ਨੇੜੇ ਆ ਗਈਆਂ, ਜਿੰਨਾ ਖੇਤੀ ਕਾਨੂੰਨਾਂ ਵੇਲੇ ਵਾਅਦੇ ਕੀਤੇ ਆ ਉਹਨਾਂ ਨੇ ਬਹੁਤ ਸਾਰੇ ਜਿਹੜੇ ਵਿੱਚ ਹੀ ਲਮਕੀ ਜਾਂਦੇ ਆ, ਉਹਦੇ ਵਿਰੋਧ ਵਜੋਂ ਜਿਹੜੀ ਮੋਦੀ ਦੀ ਪੋਜੀਸ਼ਨ ਹੈ ਉਹ ਚੌਵੀ ਵਾਲੀਆਂ ਚੋਣਾਂ 'ਚ ਮੌਜ ਨਾਲ ਪੰਜਾਬ ਦੀ ਧਰਤੀ ਤੇ ਆ ਕੇ ਪੈਰ ਧਰ ਲੈਣ ਉਹਨਾਂ ਦੇ ਕੈਂਡੀਡੇਟ, ਉਹਨਾਂ ਵਾਸਤੇ ਮੁਸੀਬਤਾਂ ਖੜੀਆਂ ਹੋਣਗੀਆਂ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਭਾਰਤ ਸਰਕਾਰ ਹੈ ਉਹ ਪੱਬਾਂ ਭਾਰ ਹੈ, ਕੰਪਨੀਆਂ ਦੇ ਪੱਖ 'ਚ ਹੋਈ ਖੜੀ ਹੈ, ਕਿਸਾਨਾਂ ਦੇ ਉਲਟਾ, ਕਿਸਾਨਾਂ ਦੇ ਨਾਲ ਵੈਰ ਵਿੱਢਿਆ ਹੋਇਆ ਹੈ, ਜਿਹਦੇ 'ਚੋਂ ਬੀਜੇਪੀ ਪਾਰਟੀ ਨੂੰ ਪੰਜਾਬ ਦੇ ਵਿੱਚ ਭਾਰੀ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਉਂਕਿ ਸਾਡਾ ਇਸ ਵਜੋਂ ਨਹੀਂ ਕੋਈ ਵਿਰੋਧ ਹੈਗਾ ਵੀ ਕੋਈ ਹੋਰ ਪਾਰਟੀਆਂ ਇੱਦੋਂ ਆ ਕੇ ਚੰਗਾ ਰਾਜ ਕਰਨਗੀਆਂ, ਪਰ ਜਿਹੋ ਜਿਹੀ ਹਾਲਤ ਬੀਜੇਪੀ ਨੇ ਧੱਕੜ ਰਵੱਈਏ ਨਾਲ ਅਪਣਾਈ ਹੋਈ ਹੈ, ਉਹਦੇ ਵਿਰੋਧ 'ਚੋਂ ਅਸੀਂ ਜੇ ਦਿੱਲੀ ਵਾਲੀਆਂ ਰਹਿੰਦੀਆਂ ਮੰਗਾਂ ਮਸਲੇ ਨਹੀਂ ਪੂਰੇ ਕਰਦੀ ਸਰਕਾਰ, ਸਾਡੇ ਕਿਸਾਨਾਂ ਦੀ ਗੱਲ ਨਹੀਂ ਸੁਣਦੀ ਹੈਗੀ, ਤੇ ਚੌਵੀ ਵਾਲੀਆਂ ਚੋਣਾਂ 'ਚ ਪੰਜਾਬ ਦੀ ਧਰਤੀ ਤੇ ਇਹਨਾਂ ਦੇ ਕੈਂਡੀਡੇਟਾਂ ਨੂੰ ਉਤਰਨਾ ਬਹੁਤ ਸਮੱਸਿਆਵਾਂ ਖੜੀਆਂ ਹੋਣਗੀਆਂ। ਜਿਵੇਂ ਇਦੋਂ ਪਿਛਲੀਆਂ ਚੋਣਾਂ ਵੇਲੇ ਦੂਜੀਆਂ ਪਾਰਟੀਆਂ ਦੇ ਨਾਲ ਆਮ ਲੋਕਾਂ ਨੇ ਗੱਲ ਕਰੀ, ਜਿਨ੍ਹਾਂ ਨੇ ਉਦੋਂ ਖੇਤੀ ਕਾਨੂੰਨਾਂ ਦੇ ਸੰਬੰਧ ਸਾਈਨ ਕਰਕੇ ਆਏ ਸੀ, ਉਹਨਾਂ ਪਾਰਟੀਆਂ ਦਾ ਜੀਣਾ ਹਰਾਮ ਕਰਤਾ ਲੋਕਾਂ ਨੇ। ਅਸੀਂ ਭਾਰਤ ਦੀ ਸਰਕਾਰ ਨੂੰ ਇਹ ਗੱਲੋਂ ਚੇਤਾਵਨੀ ਦੇਣੀ ਚਾਹੁੰਦੇ ਆ, ਕਿਉਂਕਿ ਚੋਣਾਂ ਤੋਂ ਪਹਿਲਾਂ ਜੇ ਮੰਗਾਂ ਮਸਲਿਆਂ ਦਾ ਕੋਈ ਮੂੰਹ ਸਿਰ ਬਣਦਾ ਨਹੀਂ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਜਿੰਨੀਆਂ ਹੈਗੀਆਂ ਉਹ ਸੋਚ ਰਹੀਆਂ ਦਿੱਲੀ ਮੋਰਚੇ ਬਾਰੇ ਮੁੜ ਵਿਚਾਰਨ ਦੀ ਗੱਲ ਆ ਗਈ। ਉਹਦੇ ਤੇ ਅੱਜ ਚਾਹੇ ਮੀਟਿੰਗ ਹੋ ਰਹੀ ਹੈ, ਪਰਸੋਂ ਸਾਡੇ ਸੂਬੇ ਦੀ ਮੀਟਿੰਗ ਵੀ ਹੈ ਇਸੇ ਪੋਜੀਸ਼ਨ ਦੇ ਉੱਤੇ ਵੀ ਸਰਕਾਰ ਨਾਲ ਕਿਹੋ ਜਿਹਾ ਨਜਿੱਠਣਾ ਆਉਂਦੇ ਦਿਨਾਂ ਦੇ ਵਿੱਚ। ਇਹਨਾਂ ਦੀ ਪੋਜੀਸ਼ਨ ਹੈ ਜਿਹੜੀ ਮਾੜੀ ਹੋਣੀ ਹੈ, ਪਤਲੀ ਹੋਣੀ ਹੈ, ਲੋਕਾਂ ਨੇ ਇਹਨਾਂ ਦੇ ਉੱਤੇ ਹਾਵੀ ਹੋਣਾ ਇੱਕ ਵਾਰੀ। ਇਸ ਲਈ ਬੀਜੇਪੀ ਦੀ ਸਰਕਾਰ ਨੂੰ ਇਹ ਗੱਲ ਧਿਆਨ ਨਾਲ ਸੁਣ ਲੈਣੀ ਚਾਹੀਦੀ ਹੈ ਵੀ ਪੰਜਾਬ ਦੀ ਧਰਤੀ ਤੇ ਜੇ ਕੋਈ ਆਪਦਾ ਕੈਂਡੀਡੇਟ ਤਾਰਨਗੇ, ਉਹ ਉਹ ਮੰਗਾਂ ਮਸਲੇ ਹੱਲ ਕਰੇ ਬਿਨਾਂ ਤਾਰਨਗੇ, ਮੁਸ਼ਕਲ ਆ ਉਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ ਦੇ ਵਿੱਚ ਵੜਨਾ। ਜਿਵੇਂ ਪਹਿਲੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦਿੱਤਾ ਹੈਗਾ, ਉਹਨਾਂ ਦੇ ਖਾਤੇ ਨਹੀਂ ਖੁੱਲੇ ਹੈਗੇ, ਇਹੀ ਹਾਲ ਹੁਣ ਚੌਵੀ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆਉਣਗੀਆਂ ਉਹਦੇ ਵਿੱਚ ਇਹਨਾਂ ਦਾ ਹੋਣਾ।
ਦੇਖੋ, ਮੈਂ ਬੀਕੇਯੂ ਏਕਤਾ ਉਗਰਾਹਾਂ ਬਠਿੰਡੇ ਬਲਾਕ ਦਾ ਜਨਰਲ ਸੈਕਟਰੀ ਗੁਰਪਾਲ ਸਿੰਘ ਦਿਉਣ। ਲਗਾਤਾਰ ਜਾਣੀ ਚੱਲਦੇ ਘੋਲ ਦੌਰਾਨ ਸਾਡੇ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜਾਣੀ ਸਾਰੇ ਸੰਯੁਕਤ ਮੋਰਚੇ ਨੂੰ ਜਿੰਨਾ ਵੀ ਲੱਗਦਾ ਸੀ ਵੀ ਕੋਈ ਵੋਟਾਂ ਵਾਲੇ ਖਿਆਲ ਆਪਦੇ ਮਨ 'ਚ ਰੱਖ ਕੇ ਰੱਖਦਾ ਉਹੋ ਜਿਹਾ ਵੀ ਯਾਰ ਵੋਟਾਂ 'ਚ ਜਾ ਕੇ ਸਮਰ ਸਕਦਾ ਕੁਛ, ਉਹ ਜਾਣੀ ਲਗਾਤਾਰ ਉਗਰਾਹਾਂ ਸਾਹਿਬ ਨੇ ਵੀ ਕਿਹਾ ਸੀ ਵੀ ਨਹੀਂ, ਜਦੋਂ ਤੁਸੀਂ ਇੱਥੋਂ ਤਾਈਂ ਸਮਾਰ ਲਿਆ ਲੋਕਾਂ ਨੇ ਜੁੜ ਕੇ ਸਾਰਾ ਕੁਛ, ਤਾਂ ਵੋਟਾਂ ਨੇ ਤਾਂ ਵਿਗਾੜਨਾ ਦਿਨੋਂ ਦਿਨ। ਉਹ ਵੋਟਾਂ ਵਾਲੇ ਘੇਰੇ 'ਚ ਆ ਕੇ ਸਾਡੇ ਕੁਛ ਆਗੂਆਂ ਦਾ ਜਾਣੀ ਦੂਜੀਆਂ ਜਥੇਬੰਦੀਆਂ ਦਾ ਭੁਲੇਖਾ ਵੀ ਦੂਰ ਹੋਇਆ ਤੇ ਮੈਨੂੰ ਲੱਗਦਾ ਵੀ ਚੌਵੀ ਵਾਲੇ ਇਲੈਕਸ਼ਨਾਂ 'ਚ ਉਹ ਇਸ ਗੱਲਾਂ ਤੋਂ ਦੂਰ ਹੀ ਰਹਿਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਇੱਕ ਸਾਡਾ ਇਹੀ ਜਾਣੀ ਜਿਹੜਾ ਸੰਘਰਸ਼ ਆ ਉਹੀ ਹੀ ਸਰਕਾਰਾਂ ਦੇ ਉੱਪਰ ਦੀ ਹੋ ਕੇ ਆਪਦੀ ਅਗਵਾਈ ਕਰਕੇ ਅਸੀਂ ਪੁਗਾ ਸਕਦੇ ਹਾਂ। ਆਪਦੀ ਵੋਟਾਂ ਵਾਲੇ ਗੇੜ ਵਿੱਚ ਦੀ ਆ ਕੇ ਕਦੇ ਵੀ ਲੋਕਾਂ ਦੀ ਪੁੱਗਦੀ ਨਹੀਂ ਹੁੰਦੀ, ਲੋਕਾਂ ਦੀ ਗੱਲ ਨਹੀਂ ਸੁਣਵਾਈ ਹੁੰਦੀ। ਇਸ ਗੱਲ ਕਰਕੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਨਹੀਂ ਇਸ ਗੇੜ 'ਚ ਆਉਣਾ ਚਾਹੀਦਾ ਤੇ ਨਾ ਹੀ ਸਾਡੀ ਜਥੇਬੰਦੀ ਕਿਤੇ ਵੀ ਇਸ ਗੇੜ 'ਚ ਆਈ।
ਰਹਿ ਰਹਿੰਦੀਆਂ ਮੰਗਾਂ ਲਈ ਤੁਹਾਡੇ ਵੱਲੋਂ ਕਿਹੋ ਜਿਹੇ ਕਦਮ ਚੁੱਕੇ ਜਾਣਗੇ, ਜਿਹੜੇ ਜਿਹੜੇ ਕਿਸਾਨ ਅੰਦੋਲਨ ਨਾਲ ਮੰਗਾਂ ਮੰਨੀਆਂ ਗਈਆਂ ਸੀ ਪਰ ਲਾਗੂ ਨਹੀਂ ਹੋਈਆਂ?
ਵੇਖੋ, ਲਗਾਤਾਰ ਸੰਯੁਕਤ ਮੋਰਚੇ ਦੀ ਮੀਟਿੰਗ ਚੱਲੀ ਜਾਂਦੀ ਹੈ। ਚੌਵੀ ਤੋਂ ਪਹਿਲਾਂ ਪਹਿਲਾਂ ਜਾਣੀ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਸਾਨੂੰ ਲੱਗਦਾ ਵੀ ਕੋਈ ਉਹੋ ਜਿਹਾ ਵੱਡਾ ਸੱਦਾ ਆਊਗਾ, ਜਿਹੜੀਆਂ ਮੰਗਾਂ ਹਜੇ ਵੀ ਲੜਖੜਾ ਰਹੀਆਂ ਕੁਛ ਸੈਂਟਰ ਨਾਲ ਕੁਛ ਪੰਜਾਬ ਨਾਲ, ਉਹਦੇ ਤੇ ਜਾਣੀ ਤਕੜਾ ਸੱਦਾ ਆਊਗਾ। ਆਉਣ ਵਾਲੇ ਦਿਨਾਂ 'ਚ ਉਹ ਸੰਘਰਸ਼ ਵਿੱਢਿਆ ਜਾਊਗਾ।
ਮੇਰਾ ਨਾਮ ਲਖਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਥਾਣਾ ਦਾ ਆਗੂ ਹਾਂ। ਜਿੱਥੋਂ ਤੱਕ ਤੁਸੀਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੀ ਗੱਲ ਕੀਤੀ ਆ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਤਾਂ ਪਹਿਲਾਂ ਹੀ ਇਹ ਕਿਹਾ ਨਾਅਰਾ ਹੈਗਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਵੋਟਾਂ ਵਾਲਿਆਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਨਾਅਰੇ ਲਾਉਂਦੇ ਰਹੇ ਹਾਂ ਅਸੀਂ ਤਾਂ। ਜਦੋਂ ਵੀ ਕੋਈ ਚੋਣਾਂ ਆਉਂਦੀਆਂ ਨੇ, ਅਸੀਂ ਤਾਂ ਉਦੋਂ ਲੋਕਾਂ ਕੋਲ ਇੱਕ ਮੁਹਿੰਮ ਲੈ ਕੇ ਜਾਂਦੇ ਹੁੰਦੇ ਹੈਗੇ ਕਿ ਇਹਨਾਂ ਚੋਣਾਂ ਦਾ ਸੱਤਰ ਸਾਲ ਦਾ ਤਜਰਬਾ ਦੇਖ ਲਓ, ਸੱਤਰ ਸਾਲਾਂ ਦੇ ਵਿੱਚ ਬਦਲ ਬਦਲ ਕੇ ਇੱਥੇ ਅਕਾਲੀ ਵੀ ਆਏ, ਕਾਂਗਰਸ ਵੀ ਆਈ, ਭਾਜਪਾ ਵੀ ਆਈ, ਤੇ ਹੁਣ ਤੁਸੀਂ ਆਪ ਨੂੰ ਲਿਆ ਕੇ ਦੇਖ ਲਿਆ ਵੀ ਉਹਨਾਂ ਨੇ ਕਿੰਨੇ ਕੁ ਸਾਡੇ ਬਾਰੇ ਨੇੜੇ ਕਰਤੇ। ਤੇ ਦੂਜੇ ਪਾਸੇ ਇੱਧਰ ਕਿਸਾਨ ਜਥੇਬੰਦੀਆਂ ਦੇ ਤੁਸੀਂ ਸੰਘਰਸ਼ਾਂ ਦਾ ਇਤਿਹਾਸ ਚੱਕ ਲਓ, ਜਿਨ੍ਹਾਂ ਨੇ ਲਗਾਤਾਰ ਲੜ ਕੇ ਲੋਕਾਂ ਨੂੰ ਕੁਛ ਨਾ ਕੁਛ ਸਹੂਲਤਾਂ, ਰਿਆਇਤਾਂ ਦਵਾਈਆਂ ਨੇ। ਇਸ ਕਰਕੇ ਇਹ ਜੋ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈਗਾ, ਠੀਕ ਆ, ਅਸੀਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਾਂਗੇ ਕਿ ਇਹ ਵੋਟਾਂ ਵਾਲੇ ਰਾਹ ਤੋਂ ਪਾਸੇ ਹਟ ਕੇ ਆਹ ਸੰਘਰਸ਼ਾਂ ਦੇ ਰਾਹ ਦੇ ਵਿੱਚ ਝੰਡੇ ਗੱਡ ਕੇ ਇੱਧਰ ਦੀ ਕੁਛ ਨਾ ਕੁਛ ਲੋਕਾਂ ਦੀ ਜੂਨ ਆ ਜਿਹੜੀ ਸੁਧਰ ਸਕਦੀ ਆ, ਵੋਟਾਂ ਵਾਲੇ ਪਾਸੇ ਨਹੀਂ ਸੁਧਰਨੀ ਗੀ। ਤੇ ਜਿੱਥੋਂ ਤੱਕ ਸੰਯੁਕਤ ਕਿਸਾਨ ਮੋਰਚਾ, ਉਹ ਲਗਾਤਾਰ ਲੜ ਰਿਹਾ ਸੰਘਰਸ਼, ਕਿਉਂਕਿ ਪਹਿਲਾਂ ਆਪਾਂ ਬਾਰਾਂ ਤੇਰਾਂ ਮਹੀਨੇ ਦਿੱਲੀ ਕਾਲੇ ਕਾਨੂੰਨਾਂ ਦੇ ਖਿਲਾਫ ਲੜੇ, ਉਦੋਂ ਬਾਅਦ ਦੇ ਵਿੱਚ ਵੀ ਹੁਣ ਜਿੰਨੀਆਂ ਮੰਗਾਂ ਮਸਲੇ ਆ, ਪਿਛਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੀਆਂ ਰਾਜਧਾਨੀਆਂ ਦੇ ਵਿੱਚ ਛੱਬੀ, ਸਤਾਈ, ਅਠਾਈ ਨਵੰਬਰ ਨੂੰ ਤਿੰਨ ਦਿਨਾਂ ਦੇ ਮੋਰਚੇ ਲਾ ਕੇ ਆਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਹੋਇਆ ਹੈਗਾ, ਜਦੋਂ ਵੀ ਆਹ ਚੋਣਾਂ ਤੋਂ ਪਹਿਲਾਂ ਕੋਈ ਨਾ ਕੋਈ ਐਲਾਨ ਆਉਣਾ ਹੈਗਾ, ਇਹਨਾਂ ਮੰਗਾਂ ਮਸਲਿਆਂ ਤੇ, ਰਹਿੰਦੀਆਂ ਮੰਗਾਂ ਮਸਲਿਆਂ ਤੇ ਸੰਘਰਸ਼ ਜਿਹੜਾ ਹੋਰ ਤੇਜ਼ ਹੋਣਾ ਹੈਗਾ।